ਲੰਗਿਆਣਾ ਪਿੰਡ ਤੋਂ ਇੱਕ ਫਾਇਰਿੰਗ ਇਨਸੀਡੈਂਟ ਦੀ ਰਿਪੋਰਟ ਹੋਈ ਹੈ ਜਿਦੇ ਵਿੱਚ ਇੱਕ ਸੁਖਪ੍ਰੀਤ ਪੁੱਤਰ ਬਿਸ਼ੰਦਰ ਸਿੰਘ ਵਾਸੀ ਲੰਗਿਆਣਾ ਪੁਰਾਣਾ ਉਹਦੇ ਗੋਲੀ ਲੱਗਣ ਕਰ ਨੂੰ ਉਹ ਹਸਪਤਾਲ ਲੈ ਕੇ ਗਏ ਸੀ ਜਿੱਦੀ ਡੈਥ ਹੋ ਚੁੱਕੀ ਹੈ ਇੱਕ ਬੰਦਾ ਹੋਰ ਸੀਗਾ ਸਾਨੀ ਜਿਦੇ ਵੀ ਕੁਛਰਰੇ ਲੱਗੇ ਸੀਗੇ ਉਹ ਹਸਪੀਟਲ ਚੋਂ ਚਲਾ ਗਿਆ ਹੈਗਾ ਉਹ ਇਲਾਜ ਕਰਾ ਕੇ ਮੋਢਲਾ ਇਲਾਜ ਕਰਾ ਕੇ ਚਲਾ ਗਿਆ ਹੈਗਾ ਇੱਥੇ ਨਹੀਂ ਰਾਕਿਆ ਮੈਟਰ ਹੋਇਆ ਕੀ ਹੈ ਸਰ ਮੈਂ ਦੱਸਦਾ ਤੁਹਾਨੂੰ ਜੋ ਹੁਣ ਤੱਕ ਦੀ ਤਫਤੀਸ਼ ਚ ਆਇਆ ਹੈ ਬਾਕੀ ਤਾਂ ਗੱਲਾਂ ਬਾਅਦ ਸਾਹਮਣੇ ਆਣਗੀਆਂ ਇਹ ਇੱਕ ਹਰਮਨ ਹੈਗਾ ਮਹਿਰਿਆਂ ਦਾ ਮੁੰਡਾ ਇੱਕ ਹੈਗਾ ਕੁਲਤਾਰ ਸਿੰਘ ਏਰੀਆਜ਼ ਬਿੱਲਾ ਪੁੱਤਰ ਚੰਕੌਰ ਸਿੰਘ ਜੋ ਵਿੜੇ ਦਾ ਹੈਗਾ ਇਹ ਐਸੀ ਹੈਗੇ ਇਹਨਾਂ ਦੀ ਆਪਸ ਚ ਕਿਸੇ ਗੱਲ ਤੇ ਬੋਲਬੁਲਾਣਾ ਹੋਇਆ ਸੀਗਾ ਤੇ ਜਿਹੜਾ ਕੁਲਤਾਰ ਸੀਗਾ ਉਹ ਪਰਸੀ ਤੇ ਵਸਤੇ ਜਾ ਰਿਹਾ ਸੀ ਆਪਣੇ ਪਰਿਵਾਰ ਨਾਲ ਤੇ ਹਰਮਨ ਵੱਲੋਂ ਇੱਕ ਬਲਦੇਵ ਦੇਵਾ ਹੈਗਾ ਉਹਨੇ ਉਹਦੀ ਬਾਹ ਫੜ ਕੇ ਉਹਨੂੰ ਰੋਕ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂ ਅੱਖਾ ਕੱਢਦਾ ਹੈਗਾ ਜਿਸ ਗੱਲ ਤੇ ਇਹਨਾਂ ਦਾ ਤਸਲ ਹੋ ਗਈ ਤੇ ਉਹਨੇ ਜਿਹੜਾ ਹੈਗਾ ਕੁਲਤਾਰ ਹੈ ਉਹਨੇ ਆਪਦੇ ਸਾਥੀ ਕਾਲੀ ਸਕੋਰਪੀਓ ਤੇ ਕੋਈ ਮੋਗੇ ਤੋਂ ਆਏ ਨੇ ਜੋ ਹੁਣ ਤੱਕ ਪਤਾ ਲੱਗਿਆ ਉਹ ਮਾਰੂ ਹਥਿਆਰ ਨਾਲ ਲੈ ਸੀਗੇ ਉਹਨਾਂ ਨੇ ਆ ਕੇ ਗੋਲੀ ਚਲਾਈ ਇਹਨਾਂ ਨੇ ਜਿਹੜਾ ਇਹ ਹਰਮਨ ਪਾਰਟੀ ਹੈਗੀ ਹੈ ਇਹਨਾਂ ਨੇ ਪੱਥਰਬਾਜ਼ੀ ਕੀਤੀ ਜਿਸ ਦੇ ਵਿੱਚ ਮਤਲਬ ਇਹਦੇ ਜਿਹੜਾ ਦੋ ਬੰਦੇ ਦੇ ਇੰਜਰੀਜ਼ ਲੱਗਿਆ ਨੇ ਇੱਕ ਤਾਂ ਸੁਖਪ੍ਰੀਤ ਪੁੱਤਰ ਨਛੱਤਰ ਸਿੰਘ ਵਾਸੀ ਲੰਗਿਆਣਾ ਦਾ ਪੁਰਾਣਾ ਜਿਹਦੀ ਡੈਥ ਹੋ ਗਈ ਹੈ ਤੇ ਇੱਕ ਸਾਡੀ ਦੇ ਗੁਣੀ ਰਚੇ ਹੈ। ਬਾਕੀ ਜਿਹੜਾ ਹੈਗਾ ਉਹ ਐਸ ਐਚਓ ਸਾਹਿਬ ਗਏ ਹੋਏ ਨੇ ਪਿੰਡ 'ਚ ਉਹ ਵੈਰੀਫਾਈ ਕਰ ਰਹੇ ਨੇ ਕੀ ਗੱਲ ਹੈਗੀ ਹੈ। ਕੁਝ ਇਸ 'ਚ ਅਸੀਂ ਬੰਦੇ ਅਪਰੀਹੈਂਡ ਵੀ ਕੀਤੇ ਨੇ ਉਹਨਾਂ ਬਾਰੇ ਹਜੇ ਨਹੀਂ ਦੱਸ ਸਕਦੇ ਕੀ ਉਹਨਾਂ ਦਾ ਕੀ ਹੈਗਾ। ਤੇ ਡਿਟੇਲ ਜੀ ਦੀ ਪ੍ਰੋਪਰ ਇਨਵੈਸਟੀਗੇਸ਼ਨ ਪਰਚਾ ਦਰਜ ਕਰਕੇ 301 103 ਦਾ ਪਰਚਾ ਦਰਜ ਕਰਕੇ ਬਕਾਇਦਾ ਕਾਰਵਾਈ ਕੀਤੀ। ਸਰ ਮੌਤ ਵੀ ਹੋਈ ਹੈਗੀ ਕਿਸੇ ਦੀ? ਹਾਂ ਸੋ ਉਹਦਾ ਦੱਸਦਾ ਸੁਪਰੀਤ ਸਿੰਘ ਦੀ ਮੌਤ ਸਰੇ ਸੋਤੇ ਜਿਦਾ ਸੀਗਾ ਇਹ ਕਿਲੇ ਗੋਲ ਬਾਰੂ ਸੀਗਾ ਇਹ ਇਹਦਾ ਮਨੂੰ ਹਾਰਮਨ ਪਾਰਟੀ ਮਨੂੰ ਸਰ ਇੱਕ ਨਿੱਜੀ ਚੈਨਲ ਤੇ ਇਹ ਵੀ ਕਿਹਾ ਗਿਆ ਕਿ ਉੱਥੇ 30 ਤੋਂ 40 ਗੋਲੀਆਂ ਚੱਲੀਆਂ ਗਿਆ ਉਹ ਕੀ ਮੈਟਰ ਇਹ ਹਜੇ ਕਲੀਅਰ ਨਹੀਂ ਹੈਗਾ ਕਿੰਨੀਆਂ ਚੱਲੀਆਂ ਨੇ ਪਰ ਜੋ ਸਾਨੂੰ ਪਤਾ ਲੱਗਿਆ ਵੀ ਗੋਲੀਆਂ ਹੋਈਆਂ ਗੋਲੀਬਾਰੀ ਹੋਈ ਹੈ ਔਰ ਸਕੋਰਪੀਓ ਵਾਲਿਆਂ ਨੇ ਜਿਨ੍ਹਾਂ ਦੀ ਕਾਲੇ ਰੰਗ ਦੀ ਸਕੋਰਪੀਓ ਸੀਗੀ ਤੇ ਉਹਦੇ ਨੰਬਰ ਤੇ ਮਿੱਟੀ ਲੱਗੀ ਹੋਈ ਸੀ ਇਹ ਕਲੀਅਰ ਨਹੀਂ ਹੋ ਸਕਿਆ ਉਹ ਅਸੀਂ ਵੈਰੀਫਾਈ ਮੌਕੇ ਤੋਂ ਹੀ ਪਤਾ ਕਰ ਰਹੇ ਐਸਚਓ ਸਾਹਿਬ ਲੱਗੇ ਹੋਏ ਨੇ ਬੰਦੇ ਫਾ ਜਿਹੜਾ ਇਨੀ ਮਾਤ ਹੋਈ ਆ ਬੰਦੇ ਦੀ ਉਹਨੂੰ ਪਤਾ ਲੱਗਿਆ ਕਿ ਪਹਿਲਾਂ ਕਿ ਛੋਟਾ ਮਕਦਮਾ ਦੰਦੇ ਹੈਗਾ ਕਿ ਇਹ ਜਿਹਾ ਸਾਡੇ ਨੋਟਿਸ ਚ ਨਹੀਂ ਹੈਗਾ ਹਜੇ ਬਹੁਤ ਪ੍ਰੀਲੀਮਰੀ ਸਟੇਜ ਹੈ ਅਸੀਂ ਵੈਰੀਫਾਈ ਕਰ ਰਹੇ ਹਾਂ ਸਰ ਸਕਾਰਪਿਓ ਗੱਡੀ ਦੀ ਗੱਲ ਚੱਲੀ ਆ ਉਹਦੇ ਤੇ ਇਹ ਵੀ ਸੁਣਨ ਚ ਆਇਆ ਵੀ ਜਿਹੜਾ ਪਲਸ ਦਾ ਸਟicker ਲੱਗਾ ਸੀਗਾ ਜੀ ਇਹ ਮੇਰੇ ਮੇਰੇ ਧਿਆਨ ਚ ਨਹੀਂ ਆਇਆ ਜੇ ਹੋਏਗਾ ਤਾਂ ਉਹ ਫੜਨੀ ਸਾਡੇ ਲਈ ਸੌਖੀ ਹੋ ਜਾਏਗੀ ਸਰ ਪਹਿਲਾਂ ਵੀ ਕੱਲ ਵੀ ਇੱਥੇ ਗੁਰੂਆਂ ਚੱਲਣ ਦਾ ਮਾਮਲਾ ਸੰਭਾ ਹੈ ਸੀ ਅੱਜ ਫੇਰੇ ਹੀ ਮਾਰਤਾ ਸੁਈ ਹੈਗੀ ਆ ਪਿਛਲੇ ਮਾਮਲਿਆਂ ਦੇ ਵਿੱਚ ਕੋਈ ਜਾਣਕਾਰੀ ਹੈ ਤੁਹਾਡੇ ਕੋਲ ਜਿਹੜਾ ਅਪਡੇਟ ਕੀ ਹੈਗੀ ਜੀ ਪਿਛਲੇ ਜਿਹੜਾ ਮਾੜੀ ਮੁਸਫਾ ਚ ਗੋਲੀ ਚੱਲੀ ਸੀ ਕਿ ਜੀ ਉਹਦੇ ਚ ਅਸੀਂ 4 ਬੰਦੇ ਅਰੈਸਟ ਕਰ ਲਏ ਨੇ ਸਾਨੂੰ ਕਲੀਅਰ ਹੋ ਗਿਆ ਹੈਗਾ ਕਿਨੇ ਮੈਂ ਨਾ ਨਹੀਂ ਦੱਸਣਾ ਚਾਹਦਾ ਕਿਨੇ ਉਹ ਕਿਹੜਾ ਬੰਦਾ ਉਹਦੇ ਪਿੱਛੇ ਹੈਗਾ ਉਹ ਹਾਲ ਦੀ ਘੜੀ ਨਹੀਂ ਦੱਸ ਰਹੇ ਪਰ 4 ਬੰਦੇ ਅਸੀਂ ਉਸ ਚ ਅਰੈਸਟ ਪਾ ਲਏ ਆ